ਇਹ ਕਈਆਂ ਨੂੰ ਟੈਨਸ਼ਨ ਦੀ ਵੀ ਐਡਿਕਸ਼ਨ ਹੋਈ ਹੁੰਦੀ ਹੈ, ਨਸ਼ਾ ਨਸ਼ਾ ਐਡਿਕਸ਼ਨ ਹੁੰਦੀ ਹੈ ਕਈਆਂ ਨੂੰ ਟੈਨਸ਼ਨ ਲੈਣ ਦੀ। ਜੇ ਟੈਨਸ਼ਨ ਨਾ ਹੋਵੇ ਉਹਨਾਂ ਦੀ ਜ਼ਿੰਦਗੀ 'ਚ ਤੇ ਉਹਨਾਂ ਨੂੰ ਫਿਰ ਟੈਨਸ਼ਨ ਹੋ ਜਾਂਦੀ ਵੀ ਅੱਜ ਟੈਨਸ਼ਨ ਕਿਉਂ ਨਹੀਂ ਹੈਗੀ। ਇੰਨੀ ਟੈਨਸ਼ਨ ਲੈਣ ਦੀ ਆਦਤ ਹੈ ਕਈਆਂ ਨੂੰ, ਬੰਦਿਆਂ ਨੂੰ ਵੀ, ਬੀਬੀਆਂ ਨੂੰ ਵੀ, ਵੀ ਜੇ ਕੋਈ ਟੈਨਸ਼ਨ ਨਾ ਹੋਵੇ ਉਹਨਾਂ ਨੂੰ ਇਹੀ ਟੈਨਸ਼ਨ ਪੈ ਜਾਂਦੀ ਵੀ ਅੱਜ ਕੋਈ ਟੈਨਸ਼ਨ ਹੀ ਨਹੀਂ, ਸਾਰਾ ਕੁਝ ਹੀ ਠੀਕ ਹੈ। ਸੱਚੀ ਇਹ ਟੈਨਸ਼ਨ ਪੈ ਜਾਂਦੀ ਕਈਆਂ ਦਿਮਾਗ 'ਚ ਵੀ ਕੋਈ ਟੈਨਸ਼ਨ ਨਹੀਂ। ਤੇ ਕਈ ਇੰਨੇ ਟੈਨਸ਼ਨ ਦੇ ਪੇਸ਼ੈਂਟ ਹੁੰਦੇ ਐ ਕਿ ਦੂਜੇ ਬੰਦੇ ਦੇ ਉੱਤੇ ਵੀ ਦਿਮਾਗ ਤੇ ਦਹਿਲ ਪਾ ਕੇ ਟੈਨਸ਼ਨ ਪਾ ਦਿੰਦੇ। ਜਿਵੇਂ ਆਪਾਂ ਦੀਵਾਨ 'ਚ ਵੀ ਕਿਹਾ ਸੀ ਨਾ ਵੀ ਉਹ ਬੀਬੀ ਗਈ ਉੱਥੇ ਡਾਕਟਰ ਸਾਹਿਬ ਦੇ ਕੋਲ, ਤੇ ਉਹ ਜਾ ਕੇ ਡਾਕਟਰ ਨੂੰ ਕਹਿੰਦੀ, ਡਾਕਟਰ ਸਾਹਿਬ ਮੈਨੂੰ ਬਹੁਤ ਟੈਨਸ਼ਨ ਪੈਂਦੀ ਹੈ। ਤੇ ਡਾਕਟਰ ਸਾਹਿਬ ਕਹਿਣ ਲੱਗੇ, ਬੀਬੀ ਤੈਨੂੰ ਟੈਨਸ਼ਨ ਕਿਵੇਂ ਪੈਂਦੀ? ਕਹਿੰਦੀ ਬਹੁਤ ਟੈਨਸ਼ਨ ਹੁੰਦੀ ਹੈ, ਮੈਂ ਹਰ ਗੱਲ ਦੀ ਟੈਨਸ਼ਨ ਲੈ ਲੈਂਦੀ ਹਾਂ। ਉਹ ਕਹਿੰਦੇ ਵੀ ਤੈਨੂੰ ਟੈਨਸ਼ਨ ਕਿਵੇਂ ਪੈਂਦੀ, ਵੀ ਐਗਜ਼ਾਮਪਲ ਤਾਂ ਦੇ ਵੀ ਤੈਨੂੰ ਟੈਨਸ਼ਨ ਕਿਵੇਂ ਪੈਂਦੀ ਹੈ। ਕਹਿੰਦੀ ਜਿਵੇਂ ਹੁਣ ਮੈਂ ਇੱਥੇ ਆਈ, ਕਹਿੰਦੇ ਹਾਂ, ਮੈਂ ਤੁਹਾਡਾ ਹਸਪੀਟਲ ਵੇਖਿਆ, ਕਹਿੰਦੇ ਹਾਂ, ਤੇ ਮੈਂ ਇਹ ਵੇਖਿਆ ਵੀ ਇਹ ਜਿਹੜੀ ਬਿਲਡਿੰਗ ਹੈ ਇਹਦੇ ਤੇ ਅੱਠ ਦਸ ਕਰੋੜ ਰੁਪਈਆ ਲੱਗਾ ਹੈ। ਡਾਕਟਰ ਸਾਹਿਬ ਕਹਿੰਦੇ ਹਾਂ। ਕਹਿੰਦੇ ਫਿਰ ਮੈਂ ਇੱਥੇ ਬੈਠੀ ਬੈਠੀ ਸੋਚਦੀ ਸੀ ਵੀ ਮਰੀਜ਼ ਤਾਂ ਤਿੰਨ ਹੀ ਆਏ ਨੇ, ਹੈਂ ਜੀ, ਤੇ ਤਿੰਨ ਮਰੀਜ਼ ਆਏ ਹੈ। ਸੁਣੋ, ਪੰਜ ਸੌ ਰੁਪਈਆ ਇਹ ਬੰਦਾ, ਡਾਕਟਰ ਨੇ ਪੰਜ ਸੌ ਰੁਪਈਆ ਇੱਕ ਪੇਸ਼ੈਂਟ ਦਾ ਲੈ ਲਿਆ, ਪੰਜ ਸੌ ਇੱਕ ਦਾ ਲੈ ਲਿਆ, ਪੰਜ ਸੌ ਇੱਕ ਦਾ ਲੈ ਲਿਆ, ਵੱਧ ਤੋਂ ਵੱਧ ਦਸ ਆ ਜਾਣਗੇ, ਪੰਜ ਹਜ਼ਾਰ ਰੁਪਈਆ ਬਣਿਆ। ਦੋ ਇਹਨੇ ਬੰਦੇ ਰੱਖੇ ਐ, ਘੱਟ ਤੋਂ ਘੱਟ ਚਾਲੀ ਪੰਜਾਹ ਹਜ਼ਾਰ ਇਹਦਾ ਬਿਜਲੀ ਦਾ ਬਿੱਲ ਆਉਂਦਾ ਹੋਣਾ ਵੀ ਇਹ ਸਾਰਦਾ ਕਿਵੇਂ ਹੈ, ਇਹਦਾ ਗੁਜ਼ਾਰਾ ਕਿਵੇਂ ਚੱਲ। ਕਹਿੰਦੇ ਮੈਨੂੰ ਇਹ ਟੈਨਸ਼ਨ ਪੈ ਜਾਂਦੀ ਹੈ ਵੀ ਪੇਸ਼ੈਂਟ ਘੱਟ ਆਉਂਦੇ ਐ, ਖਰਚਾ ਜ਼ਿਆਦਾ ਹੈ, ਐਡੀ ਵੱਡੀ ਬਿਲਡਿੰਗ ਬਣਾਈ ਹੈ, ਇਹ ਸਾਰਾ ਕੁਛ ਇਹਦਾ ਚੱਲਦਾ ਕਿਵੇਂ ਹੋਣਾ। ਬੀਬੀ ਦਵਾਈ ਦੇ ਕੇ ਤੋਰਤੀ, ਕਹਿੰਦੇ ਉਦੋਂ ਬਾਅਦ ਡਾਕਟਰ ਟੈਨਸ਼ਨ 'ਚ ਪੈ ਗਿਆ। ਉਹ ਦਵਾਈ ਲੈ ਕੇ ਚਲੀ ਗਈ ਤੇ ਡਾਕਟਰ ਉਦਣ ਦਾ ਹੀ ਕਹਿੰਦੇ ਟੈਨਸ਼ਨ 'ਚ ਪਿਆ ਵੀ ਮੈਂ ਤੇ ਕਦੇ ਸੋਚਿਆ ਹੀ ਨਹੀਂ ਸੀ ਵੀ ਘਾਟਾ ਪੈ ਗਿਆ। ਕਈਆਂ ਦਾ ਸੱਚੀ ਗੱਲ ਹੈ, ਕਈਆਂ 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 ਦਾ ਮਤਲਬ ਮਤਲਬ ਇੰਨੀ ਟੈਨਸ਼ਨ ਟੈਨਸ਼ਨ ਹੀ ਇੰਨੀ, ਦਿਮਾਗ ਇੱਦਾਂ ਹੀ ਇੱਦਾਂ ਹੀ ਚੱਲਦਾ। ਵੈਲ ਵੱਲ ਮੈਨੂੰ ਤੁਸੀਂ ਠੀਕ ਹੋ? ਹਾਂਜੀ ਠੀਕ ਆ। ਲੱਗਦੇ ਤੇ ਨਹੀਂ। ਮੈਂ ਕਹੂੰਗਾ ਨਹੀਂ ਮੈਂ ਠੀਕ ਹਾਂ। ਨਹੀਂ ਮੈਨੂੰ ਤਾਂ ਨਹੀਂ ਲੱਗਦੇ। ਨਹੀਂ ਮੈਂ ਠੀਕ ਹਾਂ ਜੀ, ਕੋਈ ਗੱਲ ਨਹੀਂ ਹੈਗੀ। ਆਵਾਜ਼ ਭਾਰਾ ਭਾਰਾ ਲੱਗਦਾ। ਮੈਂ ਕਹਿੰਦਾ ਨਹੀਂ ਮੈਂ ਐਸੀ ਕੋਈ ਗੱਲ ਨਹੀਂ ਹੈਗੀ। ਅੱਖਾਂ ਸੁੱਜੀਆਂ ਹੋਈਆਂ ਨੇ। ਮੈਂ ਕਹਿੰਦਾ ਕੋਈ ਅੱਖਾਂ ਨਹੀਂ ਸੁੱਜੀਆਂ, ਕੋਈ ਪ੍ਰੋਬਲਮ ਨਹੀਂ ਹੈਗੀ। ਮੈਨੂੰ ਲੱਗਦਾ ਤੁਸੀਂ ਸੁੱਤੇ ਨਹੀਂ ਰਾਤ। ਉਹ ਨਹੀਂ ਆਖਿਆ ਨਹੀਂ ਮੈਂ ਠੀਕ ਠਾਕ ਹਾਂ, ਬਿਲਕੁਲ ਚੜ੍ਹਦੀ ਕਲਾ, ਖਿਆਲ ਰੱਖਿਆ ਕਰੋ ਬਸ। ਅੱਛਾ ਜੀ। ਉਹ ਫਿਰ ਮੈਨੂੰ ਮੈਂ ਜਾ ਕੇ ਅੱਖਾਂ ਚੈੱਕ ਕਰਦਾ ਵੀ ਸੁੱਜ ਤੇ।
ਵੀ ਸੱਚੀ ਤਾਂ ਨਹੀਂ ਸੁੱਜ ਗਈਆਂ ਕਿਤੇ ਅੱਖਾਂ। ਐਦਾਂ ਦੇ ਐਦਾਂ ਦਾ ਸੁਭਾਅ ਹੈ ਸਾਡਾ, ਸੱਚੀ ਹੈਗਾ ਸਾਡੇ 'ਚ ਸੁਭਾਅ, ਟੈਨਸ਼ਨ ਹੀ ਟੈਨਸ਼ਨ, ਬਿਨਾਂ ਗੱਲ ਤੋਂ ਹੀ ਟੈਨਸ਼ਨ। ਸੱਚੀ ਕੀ ਖਾਵਾਂਗੇ ਟੈਨਸ਼ਨ, ਕੀ ਮਿਲੂਗਾ ਟੈਨਸ਼ਨ, ਸਬਜ਼ੀ ਕਿੱਥੋਂ ਮਿਲੂਗੀ ਟੈਨਸ਼ਨ, ਹੁਣ ਢਿੱਡ ਚਲੇ ਗਿਆ, ਹੁਣ ਪੇਟ ਸਾਫ਼ ਕਿਵੇਂ ਹੋਊਗਾ, ਹੁਣ ਇਹਦੀ ਟੈਨਸ਼ਨ। ਹਾਂ ਵੀ ਕਿੱਥੋਂ ਸਬਜ਼ੀ ਮਿਲੂ, ਕਿੱਥੋਂ ਆਹ ਹੋਊ, ਆਹ ਨਹੀਂ ਖਾਣਾ, ਆਹ ਕਰਨਾ, ਆਹ ਫਿਰ ਹੁਣ ਇਹ ਟੈਨ ਮਤਲਬ ਇਹ ਸੱਚ ਹੈ ਇਹ ਗੱਲ। ਔਰ ਇੱਦਾਂ ਦੇ ਬੰਦੇ ਅਸੀਂ ਮੈਂ ਆਪਣੇ ਨਾਲ ਵੀ ਹੈਗੇ ਹੈ, ਵੇਖੇ ਵੀ ਹੈ, ਤੇ ਦੁਨੀਆ 'ਚ ਵੀ ਬਹੁਤ ਬੰਦੇ ਇੱਦਾਂ ਦੇ ਜਿਨ੍ਹਾਂ ਨੂੰ ਇਹੀ ਟੈਨਸ਼ਨ ਬਣੀ ਰਹਿੰਦੀ, ਹਰ ਵੇਲੇ ਟੈਨਸ਼ਨ। ਤੇ ਜਿਸ ਵੇਲੇ ਉਹ ਕਿਸੇ ਬੰਦੇ ਨੂੰ ਮਿਲਦੇ ਆ, ਉਹਨੂੰ ਉਹਦੇ ਤੇ ਲੋਡ ਪਾ ਦਿੰਦੇ ਆ, ਦਿਮਾਗ ਤੇ ਟੈਨਸ਼ਨ ਪਾ ਦਿੰਦੇ ਆ। ਇਹ ਟੈਨਸ਼ਨ ਐਡਿਕਸ਼ਨ ਹੁੰਦੀ ਹੈ। ਐਡਿਕਸ਼ਨ ਮਤਲਬ ਉਹਨਾਂ ਨੂੰ ਨਸ਼ਾ ਹੁੰਦਾ ਹੈ, ਨਾ ਮਿਲੇ ਨਾ ਟੈਨਸ਼ਨ ਤੇ ਉਹ ਇਸ ਗੱਲ ਦੀ ਟੈਨਸ਼ਨ ਲੈ ਲੈਂਦੇ ਨੇ ਵੀ ਅੱਜ ਮੈਨੂੰ ਟੈਨਸ਼ਨ ਨਹੀਂ ਨਹੀਂ ਹੋਈ। ਇਹ ਸੱਚ ਹੈ, ਇਹ ਸੱਚ ਹੈ, ਸੁਭਾਅ ਹੈ ਇੱਦਾਂ ਦੇ। ਜਿੰਨੇ ਹੁਣ ਆਪਾਂ ਇੱਥੇ ਬੈਠੇ ਹਾਂ, ਸਾਡੇ 'ਚ ਵੀ ਘੱਟ ਤੋਂ ਘੱਟ ਦਸ ਇੱਦਾਂ ਦੇ ਹੋਣਗੇ ਜਿਨ੍ਹਾਂ ਨੂੰ ਟੈਨਸ਼ਨ ਲੈਣ ਦਾ ਹੀ ਸੁਭਾਅ ਹੈ। ਉਹ ਇਸ ਗੱਲ ਨੂੰ ਡਾਇਗਨੋਜ਼ ਕਰੋ, ਸੋਚੋ ਵੀ ਏਡੀ ਗੱਲ ਨਹੀਂ ਹੈਗੀ। ਤੁਹਾਨੂੰ ਪਤਾ ਹੈ ਆਪਾਂ ਘਰਾਂ 'ਚ ਘਰਾਂ 'ਚੋਂ ਆਏ ਹੋ, ਮਾਵਾਂ ਨੂੰ ਚੇਤਾ ਕਰੋ, ਦਾਦੇ ਦਾਦੀਆਂ, ਚਾਚੀਆਂ ਮਾਮੀਆਂ ਭੂਆ, ਤੁਸੀਂ ਵੇਖੋਗੇ ਉਹ ਹਰ ਵੇਲੇ ਟੈਨਸ਼ਨ, ਮਾੜੀ ਜਿਹੀ ਗੱਲ ਦੀ। ਤੇ ਇਹ ਹੈਗਾ ਨਾ ਸੱਚ, ਇੱਦਾਂ ਹੀ ਹੈ। ਤੇ ਆਪਾਂ ਇਹ ਇਹ ਚੀਜ਼ ਛੱਡੀਏ, ਨਿੱਕੀ ਨਿੱਕੀ ਗੱਲ ਨੂੰ ਤੇ ਉਹਨੂੰ ਸੋਚਣ ਦੀ ਬਜਾਏ ਦੂਜੇ ਪਾਸੇ ਨੂੰ ਸੋਚੋ, ਫਿਰ ਕੀ ਹੋ ਗਿਆ, ਕੋਈ ਗੱਲ ਨਹੀਂ, ਕਿਹੜਾ ਵੱਡੀ ਗੱਲ ਹੋ ਗਈ, ਕੋਈ ਵੱਡੀ ਗੱਲ ਨਹੀਂ, ਕੋਈ ਗੱਲ ਨਹੀਂ, ਕਰ ਲਾਂਗੇ। ਅੱਛਾ ਜੀ, ਅੱਜ ਅੱਛਾ ਬੰਦਾ ਟੈਨਸ਼ਨ 'ਚ ਰਹਿੰਦਾ ਤੇ ਉਹਨੂੰ ਪਵੇ ਕੈਂਪ 'ਚ ਆਇਆ ਸੀ ਇਹ, ਮੈਨੂੰ ਬਹੁਤ ਟੈਨਸ਼ਨ ਪਈ ਹੋਈ ਹੈ। ਕਾਹਦੀ? ਹੁਣ ਸੈਂਸੇਸ਼ਨ ਦੀ ਟੈਨਸ਼ਨ ਬਹੁਤ ਪਈ ਹੋਈ ਹੈ ਉਹਨੂੰ, ਹੁਣ ਸੈਂਸੇਸ਼ਨ ਦੀ ਟੈਨਸ਼ਨ ਪਈ ਹੋਈ ਹੈ, ਮੈਨੂੰ ਬਹੁਤ ਟੈਨਸ਼ਨ ਹੈ ਵੀ ਮੈਂ ਮੈਂ ਪਿੱਛੇ ਰਹਿ ਜਾਣਾ, ਮੈਨੂੰ ਬਹੁਤ ਟੈਨਸ਼ਨ ਹੈ। ਇਹ ਸੱਚ ਹੈ। ਫਿਰ ਉਹਨੂੰ ਵੇਖ ਕੇ ਮੈਨੂੰ ਪਤਾ ਲੱਗ ਜਾਂਦਾ ਹੁੰਦਾ, ਮਤਲਬ ਜਦੋਂ ਉਹਨੇ ਦੱਸਣਾ ਤੁਸੀਂ ਮੇਰੇ ਨਾਲ ਜੋ ਤੁਸੀਂ ਗੱਲ ਕਰਦੇ ਆ, ਉੱਥੋਂ ਇੱਕ ਸੈਕਿੰਡ 'ਚ ਸਮਝ ਆ ਜਾਂਦੀ ਹੈ ਵੀ ਇਹ ਬ੍ਰੇਨ ਕਿਵੇਂ ਦਾ ਹੈ। ਇੱਕ ਥਾਟ ਤੁਸੀਂ ਬੋਲਣਾ, ਇੱਕ ਥਾਟ, ਇੱਕ ਥਾਟ ਕਹਿਣਾ ਮੈਨੂੰ, ਬਾਕੀ ਦੇ ਥਾਟ ਆਪੇ ਸਮਝ ਆ ਜਾਂਦੇ ਨੇ ਵੀ ਇਹਦੇ ਇਹ ਇੱਦਾਂ ਸੋਚਣ ਵਾਲਾ ਹੈ। ਪੰਦਰਾਂ ਕੁ ਤਰ੍ਹਾਂ ਦੀਆਂ ਪਰਸਨੈਲਿਟੀਜ਼ ਹੁੰਦੀਆਂ, ਪੰਦਰਾਂ ਤਰ੍ਹਾਂ ਦੀਆਂ ਪਰਸਨੈਲਿਟੀਜ਼ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦਾ ਸੁਭਾਅ ਹੁੰਦਾ। ਉਹਨਾਂ ਦਾ ਬਾਡੀ ਐਕਸ਼ਨ, ਬਾਡੀ ਲੈਂਗੁਏਜ, ਉਹਨਾਂ ਦਾ ਸਟਾਈਲ, ਉਹਨਾਂ ਦਾ ਢੰਗ, ਉਹਨਾਂ ਪੰਦਰਾਂ ਚੋਂ ਜਦੋਂ ਤੁਸੀਂ ਇੱਕ ਲਾਈਨ ਬੋਲਣੀ ਉਦੋਂ ਹੀ ਪਤਾ ਲੱਗ ਜਾਣਾ ਵੀ ਜੇ ਇਹ ਇਹ ਕਹਿ ਰਿਹਾ ਇਹਦਾ ਮਤਲਬ ਫਿਰ ਆ ਵੀ ਕਹਿੰਦਾ ਹੋਣਾ, ਜੇ ਆਹ ਕਹੇਗਾ ਫਿਰ ਇਹਦਾ ਮਤਲਬ ਆ ਵੀ ਪੱਕਾ ਕਹਿੰਦਾ ਹੋਣਾ, ਜੇ ਇਹ ਇੱਦਾਂ ਦਾ ਇਹ ਐਂ ਵੀ ਪੱਕਾ ਕਰਦਾ ਹੋਣਾ।
ਕਈ ਬੰਦੇ ਇਦਾਂ ਗੱਲ ਜਦੋਂ ਗੱਲ ਘਰਾਂ 'ਚ ਜਾਈਏ ਕਰਨਗੇ, ਇਹ ਜੀ ਐਂ ਹੈ, ਮੈਂ ਉਹਨੂੰ ਕਹਿੰਦਾ ਫਿਰ ਇਹ ਐਂ ਵੀ ਕਰਦਾ ਹੋਣਾ? ਕਹਿਣਗੇ ਹਾਂ। ਇਹ ਫਿਰ ਐਂ ਵੀ ਪੱਕਾ ਕਰਦਾ ਹੋਣਾ? ਹਾਂ, ਐਂ ਵੀ ਕਰਦਾ। ਤੁਹਾਨੂੰ ਕਿਵੇਂ ਪਤਾ ਹੈ? ਮੈਂ ਕਿਹਾ ਮੈਨੂੰ ਪਤਾ ਹੀ ਹੈ, ਹਿਸਾਬ ਲੱਗ ਗਿਆ ਵੀ ਇਹ ਹੁਣ ਇਹਦਾ ਮਤਲਬ ਇਹ ਐਦਾਂ ਦੀ ਪਰਸਨੈਲਿਟੀ ਹੈ। ਪਰ ਪਰਸਨੈਲਿਟੀ ਆਇਡੈਂਟੀਫਾਈ ਹੋ ਜਾਂਦੀ ਹੈ, ਇਹ ਐਦਾਂ ਦਾ ਹੈ, ਆ ਇਦਾਂ ਕਹਿ ਰਿਹਾ ਤੇ ਇਹਦਾ ਮਤਲਬ ਫਿਰ ਇਦਾਂ ਵੀ ਕਰਦਾ ਹੋਣਾ ਪੱਕਾ, ਇਹ ਇਦਾਂ ਵੀ ਕਰਦਾ ਹੋਣਾ। ਬਸ ਇਹ ਪੱਕੀ ਗੱਲ ਹੁੰਦੀ, ਉਹਦੀ ਸਾਰੀ ਪਰਸਨੈਲਿਟੀ ਸਮਝ ਚ ਆ ਜਾਂਦੀ।